ਸਾਹਿਬ ਸ੍ਰੀ ਹਰਿ ਰਾਇ ਸੇਵਾ ਸਭ ਉਪਜਾਏ। ਤੇਗ ਬਹਾਦਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਏ। ਦਸਾਂ ਪਾਤਸ਼ਾਹੀਆਂ ਦੀ ਜੋੜੀਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ। ਤੀਰ ਵਾਰੀ ਆਪੋ ਆਪਣੀ ਕੋਇ ਨਾ ਬੰਧੈ ਧੀਰ ਦੇ ਮਹਾਂਵਾਕਾਂ ਅਨੁਸਾਰ ਪਾਤਸ਼ਾਹ ਜੀ ਆਪ ਜੀਆਂ ਦੇ ਦਰ ਘਰ ਦੇ ਸੇਵਕ ਸ਼ਰਧਾਲੂ ਭਾਈ ਜਤਿੰਦਰ ਸਿੰਘ ਬਰਾੜ ਪਾਤਸ਼ਾਹ ਆਪ ਜੀ ਦੀ ਵੱਲੋਂ ਸਿੱਟੀ ਹੋਈ ਸਵਾਸਾਂ ਦੀ ਪੂੰਜੀ ਨੂੰ ਭੋਗ ਕਰਦੇ ਹੋਏ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਕਰਕੇ ਪਾਤਸ਼ਾਹ ਜੀ ਆਪ ਜੀ ਦੇ ਚਰਨਾਂ ਵਿੱਚ ਜਾ ਬਿਰਾਜੇ। ਉਹਨਾਂ ਦੇ ਬਾਅਦ ਪਾਤਸ਼ਾਹ ਜੀ ਉਹ ਅੰਗੀਠਾ ਸਾਹਿਬ ਤਿਆਰ ਕੀਤਾ ਗਿਆ। ਪਾਤਸ਼ਾਹ ਜੀ ਮਹਾਰਾਜ ਕਿਰਪਾ ਕਰਨੀ, ਅਗਨੀ ਭੇਟ ਕਰਨ ਦੀ ਆਗਿਆ ਬਖਸ਼ੋ। ਸਾਕ ਸੰਬੰਧੀਆਂ ਕੁਟੰਬੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ, ਚੜ੍ਹਦੀਆਂ ਕਲਾ ਕਰਨੀਆਂ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚੇਤੇ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਿਲਕੁਲ ਜੀ, ਬਰਾੜ ਸਾਹਿਬ ਹੋਰਾਂ ਦਾ ਬਹੁਤ ਵੱਡਾ ਯੋਗਦਾਨ ਸੀ ਔਰ ਸ਼ੁਰੂ ਤੋਂ ਅਸੀਂ ਦੇਖਿਆ, ਸਾਡੇ ਤੋਂ ਪਹਿਲਾਂ ਵੀ ਉਹ ਗੁਰਸ਼ਰਨ ਭਾਜੀ ਹੋਰਾਂ ਦੇ ਨਾਲ ਥੀਏਟਰ ਕਰਦੇ ਸੀ ਔਰ ਉਸ ਤੋਂ ਬਾਅਦ ਤਕਰੀਬਨ ਤਕਰੀਬਨ ਉੱਨੀ ਸੌ ਨੱਬੇ ਤੋਂ ਉਹਨਾਂ ਦੇ ਨਾਲ ਸਾਡਾ ਜ਼ਾਤੀ ਤੌਰ 'ਤੇ ਮੇਰਾ ਤਾਲੁਕ ਸੀਗਾ, ਕਿਉਂਕਿ ਉਹਨਾਂ ਦਾ ਜਿਹੜਾ ਪਹਿਲਾ ਲਿਖਿਆ ਨਾਟਕ ਸੀਗਾ ਫਾਸਲੇ, ਉਹਦੇ 'ਚ ਮੈਂ ਡਾਕਟਰ ਦਾ ਰੋਲ ਕੀਤਾ। ਅਤੇ ਦੇਖਦਿਆਂ ਦੇਖਦਿਆਂ ਬਰਾੜ ਸਾਹਿਬ ਹੋਰਾਂ ਨੇ ਜਿੱਥੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਆਪਣੀ ਜਿਹੜੀ ਸੀ ਕਾਰੋਬਾਰ ਸੀ ਉਹਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਉਹਨਾਂ ਨੇ ਉਭਾਰਿਆ, ਉੱਥੇ ਉਹਨਾਂ ਨੇ ਕਲਾ ਦਾ ਜਿਹੜਾ ਸੀ ਲੜ ਉਹ ਵੀ ਨਹੀਂ ਛੱਡਿਆ ਔਰ ਅੰਮ੍ਰਿਤਸਰ ਵਰਗੇ ਸ਼ਹਿਰ ਦੇ ਵਿੱਚ ਇੱਕ ਵਕਾਰੀ ਜਿਹੜਾ ਸੀ ਘੁੰਮਣਦਾਰ ਮੰਚ ਜਿਹੜਾ ਬਣਾ ਕੇ ਉਹ ਜਿਹੜਾ ਪੰਜਾਬ ਦਾ ਰੰਗਮੰਚ ਸੀ, ਉਹਨੇ ਇੱਕ ਨਵੀਂ ਸੇਧ ਦਿੱਤੀ, ਨਵੀਂ ਦਿਸ਼ਾ ਦਿੱਤੀ, ਨਵੇਂ ਵੱਡੇ ਪੱਧਰ ਦੇ ਉੱਤੇ ਉਹਨੂੰ ਪ੍ਰਚਾਰਿਆ। ਔਰ ਅੱਜ ਤੁਸੀਂ ਦੇਖਦੇ ਹੀ ਹੋ ਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਕਲਾਕਾਰ ਨੇ ਉਹ ਇਸ ਮੰਚ ਤੋਂ ਜਿਹੜੇ ਨੇ ਉਹ ਅੰਤਰਰਾਸ਼ਟਰੀ ਮੰਚ ਤੱਕ ਪਹੁੰਚੇ। ਔਰ ਇਹਦੇ ਬਾਵਜੂਦ ਬਰਾੜ ਸਾਹਿਬ ਹੋਰੀ ਬੜੇ ਨਿਮਰ, ਹਲੀਮ ਔਰ ਫਕੀਰ ਕਿਸਮ ਦੇ ਜਿਹੜੇ ਜਿਹੜੇ ਸ਼ਖਸੀਅਤ ਸੀਗੇ। ਤੁਸੀਂ ਦੇਖਿਆ ਹੋਊਗਾ, ਤੁਸੀਂ ਸਭ ਨੇ, ਕਿਉਂਕਿ ਤੁਸੀਂ ਇਸ ਸ਼ਹਿਰ ਨਾਲ ਸੰਬੰਧਿਤ ਹੋ, ਨਾਟਸ਼ਾਲਾ ਦੇ ਵਿੱਚ ਅਕਸਰ ਆਉਂਦੇ ਜਾਂਦੇ ਰਹੇ ਹੋ, ਕਿ ਉਹ ਅਕਸਰ ਕਹਿੰਦੇ ਹੁੰਦੇ ਸੀ ਕਿ ਇਹਨਾਂ ਚਾਰ ਇੱਟਾਂ ਲਾਈਆਂ ਦਾ ਕੋਈ ਫਾਇਦਾ ਨਹੀਂ ਜੇ ਇਹਦੇ ਵਿੱਚ ਰੌਣਕਾਂ ਨਾ ਹੋਵੇ। ਤੇ ਮੈਂ ਸਮਝਦਾ ਕਿ ਅੱਜ ਜਿਹੜਾ ਹਮੇਸ਼ਾ ਇੱਕ ਹੱਸਦਾ ਵਸਦਾ ਪੰਜਾਬ ਨਾਟਸ਼ਾਲਾ ਦਾ ਵਿਹੜਾ ਸੀ, ਉਹ ਉਦਾਸ ਹੈ। ਅੱਜ ਨਾਟਸ਼ਾਲਾ ਦਾ ਨਹੀਂ, ਪੂਰੇ ਪੰਜਾਬੀ ਰੰਗਮੰਚ ਦਾ ਜਿਹੜਾ ਵਿਹੜਾ ਉਦਾਸ ਹੈ। ਔਰ ਹਰ ਰੰਗਕਰਮੀ ਦੀ, ਹਰ ਕਲਾ ਪ੍ਰੇਮੀ ਦੀ ਅੱਖ ਜਿਹੜੀ ਨਮ ਹੈ ਤੇ ਬਹੁਤ ਹੀ ਉਦਾਸ ਕਰਨ ਵਾਲਾ ਦਿਨ ਹੈ। ਪਰ ਕਿਉਂਕਿ ਬਰਾੜ ਸਾਹਿਬ ਸਾਡੇ ਰੂਪ ਦੇ ਵਿੱਚ, ਸਾਡੇ ਹੋਰਨਾਂ ਦੋਸਤਾਂ ਦੇ ਰੂਪ ਦੇ ਵਿੱਚ ਹਮੇਸ਼ਾ ਜਿਹੜੇ ਨੇ ਉਹ ਜ਼ਿੰਦਾ ਰਹਿਣਗੇ। ਹਮੇਸ਼ਾ ਬਹੁਤ ਵੱਡਾ ਕੰਮ ਕਰਦੇ ਸੀ, ਉਹ ਹਮੇਸ਼ਾ ਕਰਦੇ ਰਹਿਣਗੇ। ਔਰ ਇਹ ਸ਼ਹਿਰ ਜਿਹੜਾ ਅੰਮ੍ਰਿਤਸਰ ਦੀ ਇੱਕ ਬਹੁਤ ਵੱਡੀ ਰੰਗਮੰਚ ਪਰੰਪਰਾ, ਔਰ ਇਸ ਪਰੰਪਰਾ ਨੂੰ ਉਹਨਾਂ ਨੇ ਹੋਰ ਇੱਕ ਬੁਲੰਦੀਆਂ ਜਿਹੜੀਆਂ ਸੀ ਉਹ ਅਤਾ ਫਰਮਾਈਆਂ। ਉਹਦੇ ਵਾਸਤੇ ਵਾਹਿਗੁਰੂ ਨੇ ਜਿੰਨਾ ਉਹਨਾਂ ਦਾ ਸਾਡੇ ਨਾਲ ਸਾਥ ਲਿਖਿਆ।
ਸਭ ਦੀ ਬਹੁਤ ਵੱਡੀ ਦੇਣ ਹੈ। ਅਸੀਂ ਸਾਰੇ ਬਹੁਤ ਉਦਾਸ ਹਾਂ, ਪੂਰਾ ਅੰਮ੍ਰਿਤਸਰ ਉਦਾਸ ਹੈ, ਹਰ ਦਿਲ ਉਦਾਸ ਹੈ ਔਰ ਪੂਰਾ ਪੰਜਾਬੀ ਰੰਗਮੰਚ ਜਿੱਥੇ ਜਿੱਥੇ ਵੀ ਹੈ, ਸਾਰੇ ਅਸੀਂ ਉਦਾਸ ਹਾਂ ਉਹਨਾਂ ਦੇ ਤੁਰ ਜਾਣ ਨਾਲ। ਪਰ ਬਰਾੜ ਸਾਹਿਬ ਨਾਟਸ਼ਾਲਾ ਦੇ ਰੂਪ 'ਚ ਜ਼ਿੰਦਾ ਨੇ। ਉਹਨਾਂ ਨੇ ਨਾਟਸ਼ਾਲਾ ਇੰਨੀ ਵੱਡੀ ਸਿਰਜ ਦਿੱਤੀ, ਇੰਨਾ ਵੱਡਾ ਕੰਮ ਕਰ ਦਿੱਤਾ ਸਾਰਿਆਂ ਲਈ ਕਿ ਬਰਾੜ ਸਾਹਿਬ ਕਦੀ ਸਾਡੇ ਦਿਲਾਂ 'ਚੋਂ ਨਹੀਂ ਜਾ ਸਕਦੇ, ਇਸ ਸ਼ਹਿਰ ਦੇ ਵਿੱਚੋਂ ਕਦੀ ਨਹੀਂ ਜਾ ਸਕਦੇ। ਬਰਾੜ ਸਾਹਿਬ ਨਾਟਸ਼ਾਲਾ ਦੀ ਇੱਕ ਇੱਕ ਇੱਟ ਦੇ ਵਿੱਚੋਂ ਬੋਲਦੇ ਨੇ, ਉਹਦੇ ਹਰ ਕੋਨੇ ਦੇ ਵਿੱਚੋਂ ਬੋਲਦੇ ਨੇ। ਸੋ ਮੈਨੂੰ ਲੱਗਦਾ ਕਿ ਬਰਾੜ ਸਾਹਿਬ ਨੇ ਜਿੰਨੇ ਨਾਟਕ ਲਿਖੇ, ਜਿੰਨੀਆਂ ਪੇਸ਼ਕਾਰੀਆਂ ਕੀਤੀਆਂ, ਜਿੰਨੇ ਕਲਾਕਾਰਾਂ ਨੂੰ ਉੱਥੇ ਜਗ੍ਹਾ ਦਿੱਤੀ, ਔਰ ਉਹ ਬਹੁਤ ਪਿਆਰੇ ਇਨਸਾਨ ਸੀਗੇ, ਬਹੁਤ ਪਿਆਰੇ ਇਨਸਾਨ ਜਿਨ੍ਹਾਂ ਨੇ ਹਮੇਸ਼ਾ ਇਨਕਰੇਜ ਕੀਤਾ ਹਰ ਨਵੇਂ ਅਦਾਕਾਰ ਨੂੰ ਵੀ, ਹਰ ਨਵੀਂ ਟੀਮ ਨੂੰ ਵੀ ਉਹੀ ਉਤਸ਼ਾਹ ਦਿੱਤਾ ਜੋ ਉਹ ਕਿਸੇ ਵੱਡੇ ਕਲਾਕਾਰ ਨੂੰ ਉਤਸ਼ਾਹ ਦਿੰਦੇ ਸੀ, ਉਸੇ ਤਰ੍ਹਾਂ ਪਿਆਰ ਕਰਦੇ ਸੀ। ਸੋ ਉਹ ਸਾਡੇ ਲਈ ਕਦੇ ਖਤਮ ਹੋ ਹੀ ਨਹੀਂ ਸਕਦੇ, ਉਹ ਹਮੇਸ਼ਾ ਜ਼ਿੰਦਾ ਰਹਿਣਗੇ। ਔਰ ਅਸੀਂ ਉਹਨਾਂ ਦੀ ਜਿਹੜੀ ਲੈਗੇਸੀ ਹੈ, ਜਿਹੜੇ ਅਸੀਂ ਉਹਨਾਂ ਤੋਂ ਅਗਲੀ ਪੀੜ੍ਹੀ ਦੇ ਲੋਕ ਹਾਂ, ਅਸੀਂ ਉਹਨਾਂ ਨੂੰ ਜ਼ਿੰਦਾ ਰੱਖਾਂਗੇ, ਉਹਨਾਂ ਦੇ ਨਾਟਕਾਂ ਨੂੰ, ਉਹਨਾਂ ਦੀ ਨਾਟਸ਼ਾਲਾ ਨੂੰ, ਉਹਨਾਂ ਦੀ ਟ੍ਰੈਡੀਸ਼ਨ ਨੂੰ, ਉਹਨਾਂ ਦੇ ਸੁਪਨਿਆਂ ਨੂੰ। ਔਰ ਮੇਰੇ ਲਈ ਤੇ ਉਹ ਵੱਡੇ ਭਰਾਵਾਂ ਦੀ ਤਰ੍ਹਾਂ ਸੀਗੇ। ਔਰ ਜਦੋਂ ਇਹ ਨਾਟਸ਼ਾਲਾ ਬਣੀ ਹੈ, ਉਦੋਂ ਤੋਂ ਲੈ ਕੇ ਹੀ ਮੈਂ ਪਲ ਪਲ ਦਾ ਗਵਾਹ ਹਾਂ ਉਸ ਨਾਟਸ਼ਾਲਾ ਦੀ ਸਿਰਜਣਾ ਦੇ ਵਿੱਚ, ਉਸ ਸੁਪਨੇ ਦੇ ਵਿੱਚ ਵੀ ਜਿਹੜਾ ਬਰਾੜ ਸਾਹਿਬ ਨੇ ਲਿਆ ਤੇ ਉਹ ਕਿਵੇਂ ਅਸੀਂ ਉੱਥੇ ਇੱਕ ਰਿਹਰਸਲਾਂ ਦੀ ਜਗ੍ਹਾ ਸਿਰਫ ਸ਼ੁਰੂ ਕੀਤੀ ਤੇ ਮੁੜ ਕੇ ਇੰਨੀ ਵੱਡੀ ਇੱਕ ਇਮਾਰਤ ਜਿਹੜੀ ਕਿ ਪੂਰੇ ਇੰਡੀਆ ਵਿੱਚ ਹੋਰ ਕਿਧਰੇ ਨਹੀਂ ਹੈ। ਬਰਾੜ ਸਾਹਿਬ ਨੇ ਉਹ ਕੰਮ ਕੀਤਾ ਜੋ ਇੰਟਰਨੈਸ਼ਨਲ ਲੈਵਲ ਤੇ ਸਰਕਾਰਾਂ ਵੀ ਨਹੀਂ ਕਰਦੀਆਂ, ਉਹ ਸਿਰਫ ਤੇ ਸਿਰਫ ਜਤਿੰਦਰ ਬਰਾੜ ਨੇ ਕੀਤਾ। ਔਰ ਇਸ ਗੱਲ ਲਈ ਅਸੀਂ ਬਰਾੜ ਸਾਹਿਬ ਨੂੰ ਸਲੂਟ ਕਰਦੇ ਹਾਂ ਔਰ ਅਸੀਂ ਉਹਨਾਂ ਨੂੰ ਹਮੇਸ਼ਾ ਯਾਦ ਰੱਖਾਂਗੇ। ਬਰਾੜ ਸਾਹਿਬ ਜਿੱਥੇ ਵੀ ਹੋਣ, ਉਹ ਹਮੇਸ਼ਾ, ਮੈਨੂੰ ਪਤਾ ਹੈ, ਉਹ ਕਲਾਕਾਰਾਂ ਨੂੰ ਆਸ਼ੀਰਵਾਦ ਹੀ ਦਿੰਦੇ ਰਹਿਣਗੇ। ਉਹਨਾਂ ਨੇ ਹਮੇਸ਼ਾ ਕਹਿਣਾ, ਜੀਂਦੇ ਵਸਦੇ ਰਹੋ, ਤੁਹਾਡੇ ਲਈ ਮੈਂ ਹੋਰ ਕੀ ਕਰ ਸਕਦਾ ਵਾਂ।
ਕਿਉਂਕਿ ਅਸੀਂ ਜਦੋਂ ਵੀ ਜਾਂਦੇ ਸੀ, ਉਹਨਾਂ ਇਹੀ ਕਹਿਣਾ, ਤੁਸੀਂ ਦੱਸੋ ਮੈਂ ਹੋਰ ਕੀ ਕਰ ਸਕਦਾ ਵਾਂ, ਆਹ ਤਾਂ ਹੈਗਾ, ਲਿਆਓ ਵੀ ਆਹ ਵੀ ਕਰਦੇ ਆ ਤੁਹਾਡੀ, ਕੋਈ ਹੋਰ ਸੁਝਾਅ ਦਿਓ। ਸੋ ਉਹਨਾਂ ਨੇ ਸਾਡੇ ਕੋਲ ਸੁਝਾਅ ਵੀ ਲੈਣੇ ਔਰ ਹਮੇਸ਼ਾ ਸਾਡਾ ਸਾਥ ਦਿੱਤਾ ਔਰ ਮੇਰਾ ਖਿਆਲ ਹੈ ਕਿ ਉਹ ਲੈਗੇਸੀ ਜਿਹੜੀ ਹੈ ਉਹ ਬਰਕਰਾਰ ਰਹੇਗੀ ਔਰ ਅਸੀਂ ਉਸ ਟ੍ਰੈਡੀਸ਼ਨ ਨੂੰ ਜ਼ਿੰਦਾ ਰੱਖਾਂਗੇ। ਬਰਾੜ ਸਾਹਿਬ ਹਮੇਸ਼ਾ ਜ਼ਿੰਦਾਬਾਦ ਰਹਿਣਗੇ।
ਅੱਜ ਮਨ ਬਹੁਤ ਉਦਾਸ ਹੈ। ਸਿਰਫ ਮੇਰਾ ਹੀ ਨਹੀਂ, ਪੂਰੇ ਕਲਾ ਜਗਤ ਦਾ ਮਨ ਉਦਾਸ ਹੈ। ਕਲਾ ਜਗਤ ਨੂੰ ਜੋ ਬਰਾੜ ਸਾਹਿਬ ਦੇ ਗਏ ਨੇ, ਉਹ ਸ਼ਾਇਦ ਕੋਈ ਹੋਰ ਦੇ ਵੀ ਨਹੀਂ ਸਕਦਾ। ਉਹਨਾਂ ਨੇ ਇੱਕ ਸੁਪਨਾ ਸਿਰਜਿਆ ਸੀ ਕਿ ਆਰਟਿਸਟਾਂ ਕੋਲ ਆਪਣੀ ਇੱਕ ਜਗ੍ਹਾ ਹੋਵੇ ਜਿੱਥੇ ਉਹ ਆਪਣੇ ਮਨ ਦੀ ਗੱਲ ਕਹਿ ਸਕਣ, ਔਰ ਉਸ ਸੁਪਨੇ ਨੂੰ ਉਹਨਾਂ ਨੇ ਪੂਰੀ ਸ਼ਿੱਦਤ ਦੇ ਨਾਲ ਸਿਰਜਿਆ ਨਾਟਸ਼ਾਲਾ ਦੇ ਰੂਪ ਦੇ ਵਿੱਚ। ਅਸੀਂ ਉੱਥੇ ਬੜੇ ਪਲੇਅ ਕੀਤੇ ਨੇ, ਵੇਖਣ ਵੀ ਜਾਂਦੇ ਰਹੇ ਹਾਂ। ਉਸ ਜਗ੍ਹਾ ਨੂੰ ਅਸੀਂ ਆਪਣਾ ਆਪਣਾ ਹੀ ਸਮਝਦੇ ਹਾਂ। ਨਾਟਸ਼ਾਲਾ ਜ਼ਿੰਦਾ, ਤੇ ਤੁਸੀਂ ਸਮਝੋ ਕਿ ਬਰਾੜ ਸਾਹਿਬ ਕਿਤੇ ਨਹੀਂ ਗਏ, ਬਰਾੜ ਸਾਹਿਬ ਨਾਟਸ਼ਾਲਾ ਦੇ ਰੂਪ ਵਿੱਚ ਜ਼ਿੰਦਾ ਹੀ ਰਹਿਣਗੇ। ਜੋ ਕੁਝ ਉਹਨਾਂ ਦੀ ਦੇਣ ਹੈ, ਜੋ ਕੁਝ ਉਹ ਦੇ ਗਏ ਹੈ, ਉਹ ਸ਼ਾਇਦ ਕੋਈ ਹੋਰ ਦੇ ਵੀ ਨਹੀਂ ਸਕਦਾ। ਮੈਂ ਸਭ ਤੋਂ ਪਹਿਲਾਂ ਉਹਨਾਂ ਦੇ ਨਾਲ ਪਲੇਅ ਕੀਤਾ ਸੀਗਾ। ਹਾਲੇ ਉਦੋਂ ਨਾਟਸ਼ਾਲਾ ਵੀ ਨਹੀਂ ਸੀ ਬਣੀ ਅਤੇ ਅਜੇ ਉਦੋਂ ਇਹ ਵੀ ਨਹੀਂ ਸੀ, ਵਿਰਸਾ ਵਿਹਾਰ ਵੀ ਨਹੀਂ ਸੀ ਬਣਿਆ। ਓਪਨ ਏਅਰ ਥੀਏਟਰ ਦੇ ਵਿੱਚ ਮੈਂ ਉਹਨਾਂ ਦੇ ਨਾਲ ਲੋਹੇ ਦੀ ਭੱਠੀ ਪਹਿਲਾ ਡਰਾਮਾ ਉਹਨਾਂ ਨਾਲ ਕੀਤਾ ਸੀਗਾ। ਬਹੁਤ ਹੀ ਸਵਾਦ ਆਇਆ ਸੀ। ਉਹ ਉਹਨਾਂ ਦਾ ਆਪਣਾ ਲਿਖਿਆ ਹੋਇਆ ਪਲੇਅ ਸੀਗਾ। ਤੇ ਜੋ ਉਹ ਕਰ ਗਏ ਨੇ, ਉਹ ਇੱਕ ਸਕਸੈਸਫੁਲ ਬਿਜ਼ਨਸਮੈਨ ਹੀ ਨਹੀਂ ਸੀ, ਪਰ ਬੜੇ ਤਗੜੇ ਰਾਈਟਰ ਵੀ ਸੀ, ਐਕਟਰ ਵੀ ਸਨ। ਬਹੁਤ ਵਧੀਆ, ਬਹੁਤ ਉਹਨਾਂ ਦੀ ਉੱਚੀ ਦੇਣ ਹੈ, ਸੁੱਚੀ ਦੇਣ ਹੈ। ਔਰ ਅਸੀਂ ਸਭ ਆਰਟਿਸਟ ਚਾਹਾਂਗੇ ਇਸ ਚੀਜ਼ ਨੂੰ, ਇਸ ਮਾਣ ਨੂੰ, ਉਹਨਾਂ ਦੇ ਮਾਣ ਨੂੰ ਬਣਾਈ ਰੱਖੀਏ ਅਤੇ ਅਸੀਂ ਉਸ ਨੂੰ ਚੁੱਕੀ ਰੱਖੀਏ, ਤਾਂ ਕਿ ਬਰਾੜ ਸਾਹਿਬ ਨਾਟਸ਼ਾਲਾ ਦੇ ਰੂਪ ਵਿੱਚ ਹਮੇਸ਼ਾ ਜ਼ਿੰਦਾ ਰਹੇ।
ਮੈਂ ਸਮਝਦਾ ਵਾਂ ਕਿ ਅੱਜ ਜਿਹੜਾ ਅੰਮ੍ਰਿਤਸਰ ਦਾ ਰੰਗਮੰਚ ਹੈ, ਇੱਕ ਵਾਰ ਅਨਾਥ ਹੋ ਗਿਆ ਯਾਰ। ਮੈਂ ਨਿਸ਼ਬਦ ਹਾਂ, ਮੈਂ ਬਿਆਨ ਨਹੀਂ ਕਰ ਸਕਦਾ ਕਿ ਸਾਡੇ ਸਾਰੇ ਰੰਗਕਰਮੀਆਂ ਲਈ ਕਿੱਡਾ ਸਦਮੇ ਵਾਲਾ ਵਕਤ ਹੈ।
ਇਸ ਘੜੀ ਤੇ ਕੀ ਕਹਿ ਸਕਦੇ ਹਾਂ, ਬੜੀ ਦੁੱਖ ਵਾਲੀ ਘੜੀ ਹੈ। ਬਾਕੀ ਇਹ ਕਲਾਕਾਰ ਜਗਤ ਦੇ ਪਿਤਾਮਾ ਸੀਗਾ, ਪਿਤਾਮਾ ਸੀਗੇ ਤੇ ਕਲਾਕਾਰ ਜਗਤ ਨੂੰ, ਸਪੈਸ਼ਲੀ ਥੀਏਟਰ ਜਗਤ ਨੂੰ ਬਹੁਤ ਵੱਡਾ ਘਾਟਾ ਹੈ ਜੀ। ਵਾਹਿਗੁਰੂ।
ਆਤੀ ਨਾਟਸ਼ਾਲਾ ਸੀ ਜੀ। ਮੇਰਾ ਤਾਂ ਪਿਤਾ ਦਾ ਸਾਇਆ ਹੀ ਸਿਰ ਤੋਂ ਉੱਠ ਗਿਆ। ਬਹੁਤ ਦੁੱਖ ਵਾਲੀ ਗੱਲ ਹੈ। ਜਦੋਂ ਦਾ ਸੁਣ ਰੱਖਿਆ ਹੈ, ਬਸ ਚੈਨ ਹੀ ਉੱਡਿਆ ਪਿਆ ਹੈ। ਬਹੁਤ ਮਾੜਾ ਹੋਇਆ।
ਸਾਹਿਬ ਮੈਂ ਜੇ ਕਹਾਂ ਕਿ ਨਿਮਰਤਾ ਦੀ ਮੂਰਤ ਸੀਗੇ, ਉਹ ਆਪਣੇ ਤੋਂ ਛੋਟਿਆਂ ਨੂੰ ਵੀ ਜੀ ਕਰਕੇ ਬੁਲਾਉਂਦੇ ਸੀਗੇ ਔਰ ਉਹਨਾਂ ਦੇ ਮੈਂ ਕਦੀ ਚਿਹਰੇ 'ਤੇ ਗੁੱਸੇ ਵਾਲੀ ਜਾਂ ਤਿਊੜੀ ਨਹੀਂ ਵੇਖੀ ਕਦੀ। ਹਮੇਸ਼ਾ ਸਾਰਿਆਂ ਨੂੰ ਹੱਸ ਕੇ ਮਿਲਣਾ ਔਰ ਬੜੇ ਨਰਮ ਸੁਭਾਅ ਦੇ ਜਿਹੜੇ ਨਿਮਰਤਾ ਦੇ ਮੈਂ ਕਹਿੰਦਾ ਵੀ ਮੂਰਤ ਸੀਗੇ ਔਰ ਬੜਾ ਅੱਛਾ ਐਕਸਪੀਰੀਅੰਸ ਰਿਹਾ ਉਹਨਾਂ ਦੇ ਨਾਲ ਕੰਮ ਕਰਕੇ। ਇਹ ਨਾਟਸ਼ਾਲਾ ਦੇ ਵਿੱਚੋਂ ਵੇਖੋ, ਭਾਰਤੀ ਸਿੰਘ ਨੂੰ ਤੁਸੀਂ ਵੇਖਦੇ ਹੋ, ਕਪਿਲ ਸ਼ਰਮਾ ਵੀ ਆ, ਰਜੀਵ ਢੀਂਗਰਾ, ਚੰਦਨ ਪ੍ਰਭਾਕਰ, ਰਜੀਵ ਠਾਕੁਰ, ਬਹੁਤ ਸਾਰੇ ਵੱਡੇ ਵੱਡੇ ਕਲਾਕਾਰ ਜਿਹੜੇ, ਹਰਦੀਪ ਭਾਜੀ, ਹਰਦੀਪ ਗਿੱਲ, ਨੀਤਾ ਦੇਵਗਨ ਜੀ, ਬਹੁਤ ਸਾਰੇ ਕਲਾਕਾਰ ਜਿਹੜੇ ਆ ਉਹ ਫਿਲਮ ਲਾਈਨ ਦੇ ਵਿੱਚ ਵੀ ਗਏ ਨੇ ਔਰ ਪੂਰੇ ਅੰਤਰ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਜਾ ਕੇ ਉਹਨਾਂ ਨੇ ਨਾਟਸ਼ਾਲਾ ਦਾ ਨਾਂ ਜਿਹੜਾ ਉਹ ਚਮਕਾਇਆ ਆ ਔਰ ਬਰਾੜ ਸਾਹਿਬ ਦੀ ਇਸ ਦੇ ਵਿੱਚ ਬਹੁਤ ਵੱਡੀ ਦੇਣ ਹੈ।